ਆਉਂਦੀ ਕੁੜੀਏ, ਜਾਂਦੀ ਕੁੜੀਏ, ਤੁਰਦੀ ਪਿਛਾਂਹ ਨੂੰ ਜਾਵੇ ਨੀ, ਕਾਲੀ ਕਾਲੀ ਪੈਰ ਚੱਕ ਲੈ। ਆਉਂਦੀ ਕੁੜੀਏ, ਜਾਂਦੀ ਕੁੜੀਏ, ਤੁਰਦੀ ਪਿਛਾਂਹ ਨੂੰ ਜਾਵੇ ਨੀ, ਕਾਲੀ ਕਾਲੀ ਪੈਰ ਚੱਕ ਲੈ। ਤੀਆਂ ਲੱਗੀਆਂ ਬੋਹੜ
ਦਾ ਪ੍ਰੋਗਰਾਮ ਕਰਵਾ ਰਹੇ ਹਾਂ। ਮੈਂ ਮਿਸਿਸ ਨੀਲਮ ਖੋਸਲਾ, ਪ੍ਰੈਜ਼ੀਡੈਂਟ ਸਕਵਾਲ, ਲੁਧਿਆਣਾ। ਅੱਜ ਅਸੀਂ ਤੀਆਂ ਦਾ ਪ੍ਰੋਗਰਾਮ ਕਰਾ ਰਹੇ ਹਾਂ। ਜਿਸ ਤਰ੍ਹਾਂ ਕਿ ਸੀਨੀਅਰ ਸਿਟੀਜ਼ਨ ਦੀ ਉਮਰ ਹੁਣ ਆਪ ਇੰਜੋਏ ਕਰਨ ਦੀ ਹੋ ਗਈ ਹੈ, ਸਿਹਤਾਂ ਦਾ ਖਿਆਲ ਕਰਨ ਦੀ, ਹੁਣ ਅਸੀਂ ਆਪਣੇ ਵੱਲ ਧਿਆਨ ਦਈਏ ਤੇ ਇਸ ਕਰਕੇ ਅਸੀਂ ਸੀਨੀਅਰਸ ਨੂੰ ਖੁਸ਼ ਕਰਨ ਲਈ ਕੋਈ ਨਾ ਕੋਈ ਐਕਟੀਵਿਟੀ ਕਰਵਾਉਂਦੇ ਹਾਂ। ਅੱਜ ਅਸੀਂ ਤੀਆਂ ਮਨਾ ਰਹੇ ਹਾਂ ਔਰ ਬਹੁਤ ਹੁੰਮ ਹੁਮਾ ਕੇ ਸਾਰੇ ਮੈਂਬਰਸ ਆਏ ਹੈ ਔਰ ਮੇਰਾ ਖਿਆਲ ਹੈ ਕਾਫੀ ਨੰਬਰ ਸਾਡਾ ਹੋ ਗਿਆ ਹੈ ਤੇ ਅੱਜ ਅਸੀਂ ਐਨ ਖੂਬ ਅੱਛੀ ਤਰ੍ਹਾਂ ਨਾਲ ਤੀਆਂ ਮਨਾਵਾਂਗੇ।
ਪ੍ਰੋਗਰਾਮ ਕਿੱਦਾਂ ਦੇ ਅੱਗੇ ਵੀ ਕਰਾਏ ਜਾਂਦੇ ਆ?
ਇੱਦਾਂ ਦੇ ਜਦੋਂ ਦੀ ਮੈਂ ਪ੍ਰੈਜ਼ੀਡੈਂਟ ਬਣੀ ਹਾਂ, ਹਰ ਸਾਲ ਮੈਂ ਤੀਆਂ ਕਰਵਾਉਂਦੀ ਹਾਂ, ਵਿਸਾਖੀ ਮਨਾਉਂਦੇ ਹਾਂ, ਦੀਵਾਲੀ ਮਨਾਉਂਦੇ ਹਾਂ, ਨਵਾਂ ਸਾਲ ਮਨਾਉਂਦੇ ਹਾਂ, ਲੋਹੜੀ, ਤਾਂ ਕਿ ਸੀਨੀਅਰਸ ਨੂੰ ਅੱਛੀ ਤਰ੍ਹਾਂ ਖੁਸ਼ ਰਹਿਣ ਔਰ ਡਾਂਸ ਵਾਂਸ ਇੰਜੋਏ ਕਰਨ ਲਈ ਖੁੱਲ੍ਹਾ ਟਾਈਮ ਦਿੱਤਾ ਜਾਵੇ। ਉਹ ਇਹਨਾਂ ਦੀ ਉਮਰ ਹੁਣ ਪਰਮਾਤਮਾ ਨੇ ਸਾਨੂੰ ਦਿੱਤੀ ਹੈ ਤਾਂ ਕਿ ਅਸੀਂ ਅੱਛੀ ਤਰ੍ਹਾਂ ਨਾਲ ਇੰਜੋਏ ਕਰ ਸਕੀਏ। Thank you.
ਮੇਰਾ ਨਾਮ ਰਾਣੀ ਪਾਹੂਜਾ ਹੈ ਔਰ ਅਸੀਂ ਇਹ ਪ੍ਰੋਗਰਾਮ ਹਰ ਸਾਲ ਕਰਦੇ ਹਾਂ ਔਰ ਮੈਂ ਹਰ ਸਾਲ ਇਸ ਪ੍ਰੋਗਰਾਮ 'ਚ ਹਿੱਸਾ ਲੈਂਦੀ ਹਾਂ। ਮੈਂ ਹਰ ਸਾਲ ਬਹੁਤ ਖੁਸ਼ ਹੁੰਦੀ ਹਾਂ ਕਿ ਅਸੀਂ ਆਪਣੇ ਪੰਜਾਬ ਦੀਆਂ ਤੀਆਂ ਨੂੰ ਅੱਗੇ ਵਧਾਉਂਦੇ ਹਾਂ। ਹੋਰ ਬਾਕੀ ਸਾਰੇ ਅਸੀਂ ਇਕੱਠੇ ਹੁੰਦੇ ਹਾਂ, ਨਵੇਂ ਨਵੇਂ ਕੱਪੜੇ ਪਾਉਂਦੇ ਹਾਂ, ਫੁਲਕਾਰੀਆਂ ਲੈਂਦੇ ਹਾਂ, ਪੱਖੀਆਂ ਲੈਂਦੇ ਹਾਂ ਤੇ ਅਸੀਂ ਖੂਬ ਇੰਜੋਏ ਕਰਦੇ ਹਾਂ। ਬਾਕੀ ਸਕਵਾਲ ਦੇ ਪ੍ਰੈਜ਼ੀਡੈਂਟ ਨੀਲਮ ਖੋਸਲਾ ਤੇ ਲਾਈਫ ਪੈਟਰਨ ਮਿਸਟਰ ਕਟਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਸਾਨੂੰ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਵਾਸਤੇ ਬੁਲਾਉਂਦੇ ਹਨ। ਸ਼ੁਕਰੀਆ।